ਵੈਲਫੇਅਰ ਸੁਸਾਇਟੀ ਪਿੰਡ ਬਡੇਸਰੋਂ ਵੱਲੋਂ ਅੱਜ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸੁਸਾਇਟੀ ਦੇ ਪ੍ਰਧਾਨ ਅਮਨਦੀਪ ਆਜ਼ਾਦ ਜੀ ਮੇਰੇ ਨਾਲ ਨੇ। ਅਮਨਦੀਪ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਬਹੁਤ।
ਤੇ ਅੱਜ ਜਿਹੜਾ ਕੈਂਪ ਲਗਾਇਆ ਤੁਸੀਂ, ਇਹ ਪ੍ਰੇਰਣਾ ਤੇ ਅੱਜ ਕਿਸ ਤਰ੍ਹਾਂ ਇਹਨੂੰ ਸ਼ੁਰੂਆਤ ਕਿੱਦਾਂ ਕੀਤੀ ਹੈ ਤੇ ਕਿੰਨੇ ਕੁ ਇਹਦੇ ਵਿੱਚ ਲੋਕਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ, ਲੋਕਾਂ ਦਾ ਤੇ ਖਾਸ ਕਰਕੇ ਨੌਜਵਾਨਾਂ ਦਾ ਕਿੱਦਾਂ ਦਾ ਰਿਹਾ?
ਇਸ ਦੀ ਪ੍ਰੇਰਨਾ ਜਿਹੜੀ ਹੈਗੀ ਆ ਸ਼ਹੀਦਾਂ ਦੀ ਸ਼ਹਾਦਤ ਤੋਂ ਜਿਹੜੀ ਹੈਗੀ ਆ ਵੀ ਆਜ਼ਾਦੀ ਲਈ ਜਦੋਂ ਉਹਨਾਂ ਨੇ ਆਪਣੇ ਬਲੀਦਾਨ ਦਿੱਤੇ ਆ, ਉੱਤੋਂ ਸਾਨੂੰ ਪ੍ਰੇਰਨਾ ਮਿਲੀ ਤੇ ਨਾਲ ਜਿਹੜਾ ਸਾਡਾ ਇੱਕ ਸੁਨੇਹਾ ਸੀਗਾ ਵੀ ਅਸੀਂ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਸੁਨੇਹਾ ਆਪਣੇ ਨੌਜਵਾਨ ਪੀੜ੍ਹੀ ਨੂੰ ਦਈਏ ਵੀ ਇਹਦੀ ਦਲਦਲ ਦੇ ਵਿੱਚੋਂ ਕਿਵੇਂ ਤੇ ਕਿਸ ਤਰ੍ਹਾਂ ਨਿਕਲ ਸਕਦੇ ਹਾਂ ਆਪਾਂ। ਤੇ ਇੱਥੇ ਸਾਨੂੰ ਅੱਜ ਬਹੁਤ ਵੱਡਾ ਹੁੰਗਾਰਾ ਮਿਲਿਆ ਸਾਥੀਆਂ ਦਾ। ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਸੀ ਤੇ ਖਾਸ ਤੌਰ ਤੇ ਜੈ ਕਿਸ਼ਨ ਰੋੜੀ ਸੀ, ਜੋ ਕਿ ਸਾਡੇ ਡਿਪਟੀ ਸਪੀਕਰ ਵੀ ਨੇ ਪੰਜਾਬ ਦੇ, ਉਹਨਾਂ ਨੇ ਵੀ ਸ਼ਿਰਕਤ ਕੀਤੀ ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਜੀ। ਇਹਦੇ ਵਿੱਚ ਅਸੀਂ ਇਹਨੂੰ ਲੜੀਵਾਰ ਜਿਹੜਾ ਹੈਗਾ ਅਗਾਂਹ ਚਲਾਵਾਂਗੇ। ਹੋ ਸਕਦਾ ਅਸੀਂ 3 ਮਹੀਨਿਆਂ ਬਾਅਦ ਜਾਂ 6 ਜਾਂ ਮਤਲਬ ਕਿ ਸਾਲ ਦੇ ਵਿੱਚ ਇੱਕ ਕੈਂਪ ਤਾਂ ਆਪਾਂ ਹਰ ਸਾਲ ਰੱਖਿਆ ਕਰਾਂਗੇ ਜੀ।
ਠੀਕ ਹੈ ਜੀ।
ਇਹ ਅੱਜ ਦਾ ਖੂਨਦਾਨ ਕੈਂਪ ਜਿਹੜਾ ਅਸੀਂ ਲਗਾਇਆ ਸੀਗਾ, ਸਾਡੇ ਸਤਨਾਮ ਗੋਰਾ ਜੀ, ਸਤਨਾਮ ਬਲੱਡ ਬੈਂਕ ਹੁਸ਼ਿਆਰਪੁਰ ਤੋਂ ਗੋਰਾ ਜੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਅੱਜ ਦਾ ਖੂਨਦਾਨ ਕੈਂਪ ਜਿਹੜਾ ਹੈਗਾ ਇੱਥੇ ਲਗਵਾਇਆ ਸੀਗਾ ਜੀ। ਤੇ ਸਾਨੂੰ ਬਹੁਤ ਦੂਰ ਦੂਰ ਤੋਂ ਵੀ ਸੱਜਣਾਂ ਨੇ ਆਣ ਕੇ ਜਿਹੜਾ ਹੈਗਾ ਖੂਨਦਾਨ ਆਪਣਾ ਕਰਕੇ ਗਏ ਆ।
ਤੇ
ਖੂਨਦਾਨੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਜੀ ਵੀ ਵੱਧ ਚੜ੍ਹ ਕੇ ਜਿਹੜਾ ਹੈਗਾ ਖੂਨਦਾਨ ਦੇ ਵਿੱਚ, ਖੂਨਦਾਨ ਕਰਨ ਲਈ ਜਿਹੜਾ ਹੈਗਾ ਸ਼ਿਰਕਤ ਕਰਨ, ਤਾਂ ਜੋ ਅਸੀਂ ਆਪਣੇ ਆਪ ਨੂੰ ਔਰ ਆਪਣੇ ਆਉਣ ਵਾਲੇ ਭਵਿੱਖ ਨੂੰ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਸਿਹਤ ਸਹੂਲਤਾਂ ਜਿਹੜੀ ਹੈਗੀ ਹੈ ਮਤਲਬ ਆਪਾਂ ਪ੍ਰਦਾਨ ਕਰ ਸਕੀਏ ਜੀ।
ਦੀਪ ਆਜ਼ਾਦ ਵੱਲੋਂ ਕੀਤੀ ਗਈ ਇਸ ਕੋਸ਼ਿਸ਼ ਸਦਕਾ ਅਨੇਕਾਂ ਖੂਨਦਾਨੀ, ਜਿਹਨਾਂ ਵਿੱਚੋਂ ਕਈਆਂ ਨੇ ਪਹਿਲੀ ਵਾਰ ਵੀ ਖੂਨਦਾਨ ਕੀਤਾ ਹੋਵੇਗਾ ਤੇ ਕੁਛ ਪੁਰਾਣੇ ਖੂਨਦਾਨੀ ਰੈਗੂਲਰ ਜਿਹੜੇ ਡੋਨਰ ਨੇ ਉਹ ਨਾਲ ਜੁੜੇ ਹੋਣਗੇ। ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਹੋਰ ਸਾਰਥਕ ਹੋਏਗੀ ਤੇ ਇਸੇ ਤਰ੍ਹਾਂ ਹੀ ਆਪਣੇ ਉਪਰਾਲੇ ਜਾਰੀ ਰੱਖਣਗੇ। ਧੰਨਵਾਦ।
ਅੱਜ ਪਿੰਡ ਬਡੇਸਰੋਂ ਵਿਖੇ ਅਮਨਦੀਪ ਆਜ਼ਾਦ ਜੀ, ਗੁਰਪ੍ਰੀਤ ਜੀ, ਸਾਡੇ ਵੱਡੇ ਵੀਰ ਹਰਮੇਸ਼ ਆਜ਼ਾਦ ਜੀ, ਇਹਨਾਂ ਦੇ ਨਾਲ ਸਾਰੇ ਨੌਜਵਾਨ ਵੀਰਾਂ ਨੇ ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਆ, ਇਹ ਮੈਂ ਸਮਝਦਾ ਹਾਂ ਕਿ ਬਹੁਤ ਵਧੀਆ ਉਪਰਾਲਾ ਆ। ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਸਾਡੀ ਨੌਜਵਾਨ ਪੀੜ੍ਹੀ ਨੂੰ ਅੱਗੇ ਆ ਕੇ ਅਜਿਹੇ ਕੈਂਪ ਵੱਡੀ ਗਿਣਤੀ 'ਚ ਲਗਾਉਣੇ ਚਾਹੀਦੇ ਆ। ਜਿਹੜਾ ਖੂਨਦਾਨ ਆ, ਕੋਈ ਵੀ ਜਿਹੜੀ ਸਾਇੰਸ ਆ, ਉਹਨੂੰ ਖੂਨ ਨੂੰ ਬਣਾ ਨਹੀਂ ਸਕਦੀ। ਖੂਨ ਜਿਹੜਾ ਆ ਇੱਕ ਬੰਦੇ ਤੋਂ ਹੀ ਦੂਜੇ ਬੰਦੇ ਨੂੰ ਦਾਨ ਕੀਤਾ ਜਾ ਸਕਦਾ। ਇਹ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਆ। ਮੈਂ ਸਮਝਦਾ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੂੰ ਛੱਡ ਕੇ ਖੂਨਦਾਨ ਵਰਗੇ ਜਿਹੜੇ ਕੰਮ ਆ, ਉਹ ਵੱਡੀ ਸੰਖਿਆ 'ਚ ਕਰਨੇ ਚਾਹੀਦੇ ਆ, ਤਾਂ ਕਿ ਜਿਹੜਾ ਸਾਡਾ ਦੇਸ਼ ਹੋਰ ਅੱਗੇ ਵੱਧ ਸਕੇ ਤੇ ਨੌਜਵਾਨ ਪੀੜ੍ਹੀ ਸਹੀ ਰਸਤੇ ਪੈ ਕੇ ਦੇਸ਼ ਦੇ ਅੱਗੇ ਵਧਣ ਦੇ ਵਿੱਚ ਸਹਿਯੋਗ ਕਰ ਸਕੇ। ਇੰਨਾ ਹੀ ਕਹਿੰਦਾ ਹੋਇਆ ਮੈਂ ਅੱਜ ਨੌਜਵਾਨ ਪੀੜ੍ਹੀ ਨੇ ਜਿਹੜਾ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਯਾਦ ਦੇ ਵਿੱਚ ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਆ, ਉਹਦੀ ਇਹਨਾਂ ਸਾਰਿਆਂ ਨੂੰ ਦਿਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ ਆ। ਧੰਨਵਾਦ, ਜੈ ਹਿੰਦ।